ਡਾਕਟਰਸ ਦੀ ਟੀਮ ਅਲੱਗ ਹੁੰਦੀ ਹੈ ਜੀ, ਕਿਉਂਕਿ ਉਹਨਾਂ ਨੂੰ ਆਪਾਂ ਨੂੰ ਸਟ੍ਰੈਚਰ ਦੀ ਲੋੜ ਪੈਣੀ ਹੈ। ਸਾਡੇ ਕੋਲ ਐਂਬੂਲੈਂਸ ਵਗੈਰਾ, ਐਂਬੂਲੈਂਸ ਤੇ ਰੈਸਕਿਊ ਸਾਰੀਆਂ ਸਾਡੇ ਕੋਲ ਮੌਕੇ ਤੇ ਹਾਜ਼ਰ ਨੇ ਜਿਨ੍ਹਾਂ
ਇਹਨਾਂ ਤੇ ਰਿਕੁਐਸਟ ਕਰਦਾ ਵੀ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਇਹ ਜਿਹੜੀ ਮੌਕ ਡਰਿੱਲ ਕੀਤੀ ਗਈ ਹੈ, ਸਿਵਲ ਡਿਫੈਂਸ ਵੱਲੋਂ ਕੀਤੀ ਗਈ ਹੈ ਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਵੀ ਕਿਸ ਸਿਚੁਏਸ਼ਨ ਦੇ ਵਿੱਚ ਆਪਾਂ ਕਿਵੇਂ ਫੇਸ ਕਰਨਾ ਹੈ।
ਨਗਰ ਕੌਂਸਲ ਦੇ ਪ੍ਰਧਾਨ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ।
ਜੇ ਕਿਤੇ ਕੋਈ ਬੰਬਾਰਮੈਂਟ ਹੁੰਦੀ ਆ ਜਾਂ ਕਿਤੇ ਕੋਈ ਅੱਗ ਵਗੈਰਾ ਲੱਗਦੀ ਹੈ, ਉਸ ਤਰੀਕੇ ਨਾਲ ਆਪਾਂ ਆਪਦੇ ਆਪ ਨੂੰ ਕਿਵੇਂ ਬਚਾਉਣਾ ਹੈ। ਸਿਵਲ ਡਿਫੈਂਸ ਦੀ ਟੀਮ ਅੱਜ ਇੱਥੇ ਪਹੁੰਚੀ ਹੈ, ਉਹਨਾਂ ਨੇ ਸਾਰੀ ਪਬਲਿਕ ਨੂੰ ਬੁਲਾ ਕੇ ਤੇ ਇਹ ਸਮਝਾਇਆ ਵੀ ਆਪਾਂ ਆਪਣੇ ਆਪ ਨੂੰ ਕਿਵੇਂ ਸੇਫ ਕਰਨਾ।
ਕਿਹੜੀਆਂ ਕਿਹੜੀਆਂ ਟੀਮਾਂ ਇੱਥੇ ਜਿਹੜੀਆਂ ਪਹੁੰਚੀਆਂ ਸੀ?
ਇੱਥੇ ਜੀ ਫਾਇਰ ਵਾਲੀ ਟੀਮ ਪਹੁੰਚੀ ਹੈ ਜੀ, ਆਪਣੀ ਸਿਵਲ ਡਿਫੈਂਸ ਦੀ ਟੀਮ ਹੈ ਉਹ ਪਹੁੰਚੀ ਹੈ, ਸਾਰੇ ਐਂਬੂਲੈਂਸ ਪਹੁੰਚੀ ਹੈ, ਮੈਡੀਕਲ ਜਿਹੜੀ ਏਡ ਦੇਣ ਵਾਲੀ ਉਹ ਸਾਰੀ ਟੀਮਾਂ ਪਹੁੰਚੀ ਹੈ ਜੀ।
ਇਹ ਮੌਜੂਦਾ ਸਥਿਤੀ ਨੂੰ ਲੈ ਕੇ ਕੀਤਾ ਗਿਆ?
ਹਾਂਜੀ, ਮੌਜੂਦਾ ਸਥਿਤੀ ਨੂੰ ਵੇਖੋ, ਸਰਕਾਰਾਂ ਨੂੰ ਪਤਾ ਵੀ ਹੁਣ ਕੀ ਹੋ ਸਕਦਾ। ਮੌਜੂਦਾ ਸਥਿਤੀ ਨੂੰ ਲੈ ਕੇ ਇਹ ਇਹਨਾਂ ਨੇ ਸਾਰਾ ਜਿਹੜਾ ਹੀ ਪ੍ਰੋਗਰਾਮ ਇੱਥੇ ਨਗਰ ਕੌਂਸਲ ਦੇ ਆਪਾਂ ਕੀਤਾ ਹੈ ਜੀ ਤੇ ਸਾਰਿਆਂ ਨੂੰ ਸਮਝਾਇਆ ਗਿਆ। ਇਹਦੇ ਵਿੱਚ ਸਾਡੇ ਸਾਰੇ ਐਮਸੀ ਸਾਹਿਬਾਨ ਵੀ ਪਹੁੰਚੇ ਨੇ ਤੇ ਮੈਂ ਆਪਦੇ ਸਾਰੇ ਐਮਸੀ ਸਾਹਿਬਾਨ ਵੱਲੋਂ ਇਹ ਕਹਿਣਾ ਚਾਹੁੰਦਾ ਵੀ ਅਸੀਂ 9 ਤੋਂ 9:30 ਵਜੇ ਤੱਕ ਨਗਰ ਕੌਂਸਲ ਦੇ ਦਫ਼ਤਰ ਵਿੱਚ ਹਾਜ਼ਰ ਰਵਾਂਗੇ। ਜੇ ਕਿਤੇ ਵੀ ਕੋਈ ਦਿੱਕਤ ਹੋਵੇ, ਸਾਨੂੰ ਸਾਰਿਆਂ ਕੋਲ ਸਾਡੇ ਨੰਬਰ ਹੈਗੇ ਨੇ, ਉਹ ਸਾਨੂੰ ਫੋਨ ਕਰਨ, ਉੱਥੇ ਅਸੀਂ ਪਹੁੰਚਾਂਗੇ। ਬਲੈਕ ਆਊਟ ਦਾ ਮਤਲਬ ਹੈ ਵੀ ਫੁੱਲ ਬਲੈਕ ਆਊਟ। ਸਾਰੇ ਸ਼ਹਿਰ ਨਿਵਾਸੀਆਂ ਨੂੰ ਦੁਬਾਰਾ ਫਿਰ ਅਪੀਲ ਹੈ ਵੀ ਜਦੋਂ 9 ਵੱਜਣ, ਸਾਇਰਨ ਵੱਜੇ, ਉਦੋਂ ਸਮਝ ਲਓ ਵੀ ਹਰ ਲਾਈਟ ਨੂੰ ਆਫ ਕਰ ਦਿੱਤਾ ਜਾਵੇ, ਭਾਵੇਂ ਕੋਈ ਇਨਵਰਟਰ ਦੀ ਹੋਵੇ, ਕਰੇ ਹੋਵੇ, ਜੇ ਕੋਈ ਗੱਡੀਆਂ 'ਚ ਸਫ਼ਰ ਕਰੇ, ਉਸੇ ਲਾਈਟਾਂ ਬੰਦ ਕਰ ਦਿੱਤੀਆਂ ਜਾਣ।
ਬਲੈਕ ਆਊਟ
ਫੋਲੋ ਕਰਦੇ ਹੋਏ, ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਅੱਜ 7 ਮਈ ਨੂੰ ਸਾਰੇ ਦੇਸ਼ ਦੇ ਵਿੱਚ ਸਿਵਲ ਡਿਫੈਂਸ ਵੱਲੋਂ ਮੌਕ ਡਰਿੱਲ ਪ੍ਰੈਜ਼ੈਂਟ ਕੀਤੀ ਜਾਣੀ ਸੀਗੀ। ਉਹ ਆਪਾਂ ਇੱਥੇ Director General Civil Defence Punjab Shri Sanjeev Kalra ji ਦੀ ਐਕਸਪਰਟ ਗਾਈਡੈਂਸ ਦੇ ਅੰਦਰ ਅਸੀਂ ਇੱਥੇ ਪਰਫਾਰਮ ਕੀਤੀ ਹੈ। ਇਹਦੇ ਵਿੱਚ ਅਸੀਂ ਸਹਿਯੋਗ ਲਿਆ Deputy Commissioner Firozpur, District Fire Services ਦਾ ਤੇ ਸਭ ਤੋਂ ਪ੍ਰਾਈਮ ਸਹਿਯੋਗ ਹੈਗਾ ਸਾਡੇ ਚੀਫ ਵਾਰਡਨ ਸਿਵਲ ਡਿਫੈਂਸ ਅਤੇ ਉਹਨਾਂ ਦੀ ਟੀਮ, ਜੋ ਕਿ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ ਤੇ ਜਿਹੜੀ ਸਾਡੀ ਟ੍ਰੇਨਿੰਗ ਟੀਮ ਹੈ, ਉਹਨਾਂ ਨੂੰ ਲਗਾਤਾਰ ਮਤਲਬ ਐਕਟੀਵੇਟ ਰੱਖਦੇ ਨੇ ਤੇ ਡਿਸਟ੍ਰਿਕਟ ਦੇ ਵਿੱਚ ਰੈਗੂਲਰ ਐਕਟੀਵਿਟੀ ਚੱਲਦੀ ਰਹਿੰਦੀ ਹੈ। ਇਸ
ਦੇ ਸਾਰੇ ਸਾਥੀਆਂ ਵੱਲੋਂ ਦੇਖਿਆ ਕਿ ਕਿਸ ਤਰ੍ਹਾਂ ਬੰਬਾਰਮੈਂਟ ਹੋ ਗਈ, ਬੰਬਾਰਮੈਂਟ ਤੋਂ ਬਾਅਦ ਕਿਵੇਂ ਕਿਵੇਂ ਕੋਈ ਫੱਟੜ ਹੋ ਗਿਆ, ਜਿਹਨੇ ਪਰਵਾਹ ਨਹੀਂ ਕੀਤੀ, ਉਹ ਉਦੋਂ ਡਿੱਗਿਆ ਜਦੋਂ ਉਸ ਨੂੰ ਕੋਈ ਐਸੀ ਘਟਨਾ ਲੱਗ ਗਈ, ਡਿੱਗਣ ਕਰਕੇ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਸਿਰ ਸੱਟ ਲੱਗ ਗਈ। ਜੋ ਜੋ ਹੋਇਆ ਤਾਂ ਡਾਕਟਰ ਟੀਮ ਨੇ ਉਹਨਾਂ ਨੂੰ ਆ ਕੇ ਦੇਖਿਆ, ਫਸਟ ਏਡ ਦਿੱਤੀ। ਉੱਪਰਲੀ ਮੰਜ਼ਿਲ ਤੇ ਕੋਈ ਨੁਕਸਾਨ ਹੋ ਜਾਏ, ਕਿਸ ਤਰ੍ਹਾਂ ਲਾਉਣਾ, ਉਹ ਵੀ ਤੁਹਾਡੇ ਸਾਹਮਣੇ ਦਰਸਾਇਆ ਗਿਆ। ਅਸੀਂ ਸਾਡੀ ਰੈਸਕਿਊ ਟੀਮ ਦੀਆਂ ਜਿਹੜੇ ਵੀ ਸਾਥੀਆਂ ਨੇ ਇੱਥੇ ਤੁਹਾਨੂੰ ਪ੍ਰਦਰਸ਼ਨੀ ਕੀਤੀ ਹੈ, ਅਸੀਂ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਤਰ੍ਹਾਂ ਸੁਚੇਤ ਕੀਤਾ ਹੈ। ਸਾਡਾ ਫਰਜ਼ ਬਣਦਾ ਹੈ ਜਿਸ ਤਰ੍ਹਾਂ
ਹੋ ਚੁੱਕੀ ਹੈ, ਫ੍ਰੈਕਚਰ ਹੋ ਚੁੱਕਿਆ ਹੈ, ਇਹਨਾਂ ਦੀ ਸਪਲਿੰਟਿੰਗ ਕੀਤੀ ਜਾ ਰਹੀ ਹੈ। ਇਹ ਇੱਕ ਨਾਰਮਲ ਜਾਂ ਆਪਾਂ ਇੱਕ ਟਾਈਮ ਤੇ ਮੈਡੀਕਲ ਟੀਮ ਵੱਲੋਂ ਮੁੱਢਲੀ ਸਹਾਇਤਾ ਜੋ ਫਸਟ ਏਡ ਹੈ, ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਭਾਰਤ ਸਰਕਾਰ ਦੀਆਂ ਹਦਾਇਤਾਂ ਨੂੰ ਫੋਲੋ ਕਰਦੇ ਹੋਏ Director General Civil Defence Punjab Shri Sanjeev Kalra ji IPS ਦੀ ਐਕਸਪਰਟ ਗਾਈਡੈਂਸ ਦੇ ਅੰਡਰ ਅਸੀਂ ਇੱਥੇ ਮੌਕ ਡਰਿੱਲ ਪਰਫਾਰਮ ਕੀਤੀ ਹੈ।
ਸਿਵਲ ਡਿਫੈਂਸ ਦੀਆਂ ਜਿਹੜੀਆਂ ਸਾਰੀਆਂ 12 ਸਰਵਿਸਿਜ਼ ਦੇ
ਜਿਹੜੇ ਆਪਣੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜੀ, ਉਹਨਾਂ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਇੱਥੇ ਮੌਕ ਡਰਿੱਲ ਪਬਲਿਕ ਨੂੰ ਮਤਲਬ ਪ੍ਰੈਜ਼ੈਂਟ ਕੀਤੀ ਹੈ। ਉਹਦੇ ਵਿੱਚ ਦੱਸਿਆ ਗਿਆ ਵੀ ਜਦੋਂ ਬੰਬਾਰਡਮੈਂਟ ਹੁੰਦੀ ਹੈ, ਏਅਰ ਰੇਡ ਵਾਰਨਿੰਗ ਦੇ ਵਿੱਚ ਪਹਿਲਾਂ ਸਾਇਰਨ ਆਪਰੇਟ ਹੋਏਗਾ, ਉਸ ਤੋਂ ਬਾਅਦ ਪਬਲਿਕ ਅਲਰਟ ਹੁੰਦੀ ਹੈ ਜਾਂ ਮਤਲਬ ਬੰਬਾਰਡਮੈਂਟ ਦੇ ਵਿੱਚ ਜਿਹੜੀ ਕੈਜੂਅਲਟੀ ਹੁੰਦੀ ਹੈ, ਉਹਨੂੰ ਕਿਵੇਂ ਇਵੈਕੂਏਟ ਕਰਨਾ, ਫਸਟ ਏਡ ਦੇਣੀ ਹੈ ਤੇ ਨਾਲ ਉਹਦੇ ਜਿਹੜੇ ਫਾਇਰ ਫਾਈਟਿੰਗ ਡਿਪਾਰਟਮੈਂਟ ਹੈਗਾ, ਉਹਦੇ ਵੱਲੋਂ ਫਾਇਰ ਫਾਈਟਿੰਗ ਦਾ ਇੱਕ ਨਮੂਨਾ ਪੇਸ਼ ਕੀਤਾ ਗਿਆ ਵੀ ਕਿਸ ਤਰੀਕੇ ਨਾਲ ਸੇਫਟੀ ਕਰਦੇ ਹੋਏ ਫਾਇਰ ਫਾਈਟਿੰਗ ਕਰਦੇ। ਧੰਨਵਾਦ।
ਹਾਂਜੀ, ਇਹਨਾਂ ਦੇ ਸਪਲਿੰਟਿੰਗ ਕੀਤੀ ਜਾ ਰਹੀ ਹੈ। ਇਹਨਾਂ ਦੀਆਂ ਲੱਤਾਂ ਵੀ ਟੁੱਟ ਗਈਆਂ ਨੇ, ਬੰਬਾਰਡਮੈਂਟ ਬਿਲਕੁਲ ਨਜ਼ਦੀਕ ਹੋਇਆ ਸੀਗਾ ਜੀ। ਬਾਕੀ ਉਸ ਤੋਂ ਬਾਅਦ ਵਿੱਚ ਇਹਨਾਂ ਦੇ ਪੱਟੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਾ ਇੰਜਰੀ ਨਾ ਹੋ ਸਕੇ। ਪੱਟੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਬਾਅਦ ਤੁਸੀਂ ਦੂਸਰਾ ਜੋ ਆਪਣਾ ਮਰੀਜ਼ ਹੈ, ਇਹਨੂੰ ਦੇਖ ਰਹੇ ਹੋ। ਇਹਨਾਂ ਦੀ ਜ਼ਿਆਦਾ ਬਾਂਹ ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ ਤੇ ਇਹਨਾਂ ਦੀ ਜੋ ਬਾਂਹ ਦੀ ਮੂਵਮੈਂਟ ਨੂੰ ਰੋਕਣ ਵਾਸਤੇ।